ਬਾਬਿਆਂ ਹਸਪਤਾਲ ਮੁਰਦਾਬਾਦ! ਮੁਰਦਾਬਾਦ! ਜੱਲਾਦ ਡਾਕਟਰ ਮੁਰਦਾਬਾਦ! ਮੁਰਦਾਬਾਦ! ਡਾਕਟਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕੋਈ ਫਾਇਦਾ ਨਹੀਂ ਇਹੋ ਜਿਹੀ ਸੇਵਾ ਦੇਣ ਦਾ।
ਉਹ ਸਰਨਾ ਹੁਣ ਕਿਤਰਾ।
ਗਰੀਬ ਦੀ ਕਿਸੇ ਦੀ ਜਿਹੜੀ ਇਹੋ ਜਿਹੇ ਥਾਂ ਤੇ ਉਹਦੀ ਸੇਵਾ ਕਰੋ।
ਡਾਂਗਾਂ ਨਾਲ।
ਇਹੋ ਜਿਹੇ ਥਾਂ ਤੇ ਅਸੀਂ ਕਾਰ ਸੇਵਾ ਵਾਲੇ ਲਾਏ ਆ।
ਐਡਾ ਤਗੜਾ ਬੋਰਡ ਲਾਇਆ, ਕੁੜੀ ਮੰਗਣ ਨੂੰ ਲਾਇਆ।
ਕੋਈ ਧੱਕਾ ਵਾ ਯਾਰ, ਕਿਤੇ ਕੋਈ ਹੈਗਾ ਇਨਸਾਫ ਇਹਨਾਂ ਨਾਲ?
ਦੇਸ਼ ਉਲਟ ਗਿਆ।
ਅਸੀਂ ਇਸ ਚੀਜ਼ ਨੂੰ ਆਹਨੇ ਆ ਵੀ ਕਿਸੇ ਗਰੀਬ ਨੂੰ ਦੇ ਦਿਓ, ਚੰਗਾ ਜੀ, ਉਹਦੀ ਸੇਵਾ ਕਰ ਦਿਓ, ਕਿਸੇ ਦੀ ਜਾਨ ਬਚਾ ਦਿਓ, ਇਹਨਾਂ ਨਹੀਂ ਬਚਾਉਣੀਆਂ ਜਾਨਾਂ ਤੁਹਾਡੀਆਂ।
ਇੱਕ ਗੁਰੂ ਨਾਨਕ ਸਾਹਿਬ ਇੱਕ ਗੁਰੂ, ਉਹਨਾਂ ਨੇ ਗੁਰੂ ਮਹਾਰਾਜ ਦਾ ਸਭ ਕੁਝ ਦੱਸਿਆ, ਦੇ ਦਿੱਤਾ ਸਾਨੂੰ। ਇਹਦੇ ਵਿੱਚ ਬਹੁਤ ਜ਼ਿਆਦਾ ਵੀ ਇਹ ਗਰੀਬ ਦੀ ਹੈਲਪ ਕਰਨੀ ਚਾਹੀਦੀ ਆ। ਵੇਖੋ ਜੀ, ਆਹ ਗਰੀਬਾਂ ਦੀ ਹੈਲਪ ਹੁੰਦੀ, ਵੇਖੋ, ਆਹ ਵੇਖ ਲਓ ਇੱਧਰ ਆਣ ਕੇ ਬਾਹਰ। ਇਹ ਤੁਹਾਡੇ ਕੋਲ ਸਭ ਵੀਰ ਜੀ ਵੀਡੀਓ ਜਾਣੀ ਆ। ਇਹ ਵੇਖੋ, ਸੁਣੋ, ਇਹ ਸਾਡੇ ਗਰੀਬ ਜਨਤਾ ਦੀ ਸਾਡੇ ਬਾਰੇ ਸੁਣੋ ਵੀ ਕੀ ਉੱਥੇ ਹਾਲ ਹੋਣ ਡਿਆ।
ਲੋਟੂ ਪਾਰਟੀ ਆ ਇਹ।
ਇਹ ਲੋਟੂ ਪਾਰਟੀ ਇਹ ਬੰਦ ਹੋਣੇ ਚਾਹੀਦੇ ਆ।
ਅਸੀਂ ਸਾਰਾ ਪਿੰਡ ਨਾਲ ਆ। ਅਸੀਂ ਸਾਰਾ ਪਿੰਡ ਨਾਲ ਆ।
ਪਿੰਡ ਸਾਰਾ ਨਾਲ ਹੀ ਆ।
ਆਹੋ।
ਬੁੱਚੜ, ਬੁੱਚੜ।
ਬੁੱਚੜ ਜੀ ਨੰਬਰ ਬੱਟੀਆਂ ਮਾਰਦਾ ਹੀ
ਇਹ ਅਣਗਹਿਲੀ ਦੇ ਨਾਲ ਹੋਇਆ ਸਾਰਾ ਕੁਝ। ਇਹ ਬਹੁਤ ਜ਼ਿਆਦਾ ਅਣਗਹਿਲੀ ਵਰਤੀ ਗਈ ਆ, ਉਹਦੀ ਖੋਪੜੀ ਹੱਥ 'ਚ ਫੜਾਈ ਗਈ ਆ।
ਇਹਨਾਂ ਨੂੰ ਸਬਕ ਸਿਖਾ ਕੇ ਛੱਡਾਂਗੇ।
ਜਾਣ ਦੇਣ ਪੁੱਤ ਕੋਲ, ਮੈਂ ਤਰਲੇ ਲਵਾਂ, ਮੈਨੂੰ ਮੇਰਾ ਪੁੱਤ ਵਿਖਾ ਦਿਓ, ਮੈਨੂੰ ਜਾਣ ਨਹੀਂ ਦਿੱਤਾ। ਘੰਟਾ ਪੈਸਿਆਂ ਨੂੰ ਰੋਂਦੇ ਰਹੇ ਆ, ਹੱਥ ਨਹੀਂ ਮੁੰਡੇ ਨੂੰ ਪਾਇਆ, ਹੱਥ ਨਹੀਂ ਪਾਇਆ ਮੇਰੇ ਪੁੱਤ ਨੂੰ। ਮੈਂ ਤਾਂ ਤਰਲੇ ਲਵਾਂ ਡਾਕਟਰਾਂ ਦੇ, ਇਹ ਹੱਥ ਟੀਕਾ ਹੀ ਲਾ ਦਿਓ, ਕੋਈ ਬੋਤਲ ਹੀ ਲਾ ਦਿਓ, ਕੋਈ ਟੀਕਾ ਲਾ ਦਿਓ।
ਕੋਈ ਫਸ ਨਾ ਜਾਇਓ, ਕੋਈ ਫਸ ਨਾ ਜਾਇਓ, ਬੁੱਚੜਖਾਨਾ ਜਾਓ।
ਮੈਂ ਨਹੀਂ ਰੱਬਾ, ਅਸੀਂ ਫਸ ਗਏ, ਕੋਈ ਨਾ ਫਸ ਜੇ ਗਰੀਬ। ਅਸੀਂ ਫਸ ਗਏ, ਕੋਈ ਗਰੀਬ ਨਾ ਫਸੇ।
ਇਹਨਾਂ ਨੂੰ।
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਮਾਨੋ ਚਾਹਲ ਵੱਡੀ।
ਕੀ ਗੱਲ ਕੀ ਹੋਈ ਹੈ ਤੁਹਾਡੇ ਬੱਚੇ ਦੀ, ਕੀ ਗੱਲ ਹੋਈ?
ਸਰ ਜੀ, ਕੋਈ ਪਤਾ ਨਹੀਂ ਲੱਗਾ ਸਾਨੂੰ ਤੇ ਕੋਈ ਪਤਾ ਨਹੀਂ ਲੱਗਾ ਸਾਨੂੰ ਕੋਈ।
ਹਸਪਤਾਲ ਖੜਿਆ ਸੀ?
ਹਸਪਤਾਲ ਖੜਿਆ ਸੀ, ਬਾਬੇ ਵਾਲੇ ਹਸਪਤਾਲ ਖੜਿਆ ਸੀ।
ਅੱਛਾ।
ਤੇ ਬਾਬੇ ਵਾਲੇ ਹਸਪਤਾਲ ਖੜਿਆ ਸੀ, ਸਾਨੂੰ ਚੌਂ ਦਿਨਾਂ ਦਾ ਵਕਫਾ ਦੇਣ ਡਏ ਆ ਤੇ ਚੌਂ ਦਿਨਾਂ ਦਾ ਵਕਫਾ ਦੇਣ ਡਏ ਸਾਨੂੰ। ਚੌਂ ਪੰਜਾਂ ਦਿਨਾਂ ਨੂੰ ਵਕਫਾ ਹੋਸ਼ ਆ ਜੂਗਾ, ਉਹ ਸਕਦੀ ਆ। ਅਜੇ ਵੀ ਪੱਕਾ ਨਹੀਂ ਕੋਈ ਦੱਸਦੇ ਤੇ ਪੱਕਾ ਕੋਈ ਵੀ ਨਹੀਂ ਗੱਲ ਗਾੜੀ ਦੱਸਦੇ ਤੇ ਕੋਈ ਪਤਾ ਹੀ ਨਹੀਂ ਪੱਕਾ ਕਿੰਨੇ ਚਿਰ ਬਾਅਦ ਹੋਸ਼ ਆ।
ਹੱਡੀ ਤੇ ਕਾ ਜੋੜੀ ਨਹੀਂ ਆ।
ਕੀ ਬਿਮਾਰੀ ਕੀ ਤੁਹਾਡੇ ਕਾਕੇ ਨੂੰ?
ਤੇ ਕੀ ਦੱਸਦੇ ਭਾਜੀ, ਸਿਰ ਹੀ ਮਲਦਾ ਸੀ, ਪੁੜਪੁੜੀ ਮਲਦਾ ਸੀ ਮੁੰਡਾ, ਹੋਰ ਨਹੀਂ ਕੋਈ ਗੱਲ। ਤੇ ਪੁੜਪੁੜੀ ਮਲਦਾ ਸੀ, ਸਾਨੂੰ ਨਹੀਂ ਪਤਾ ਨਾ ਕੀ ਕੀਤਾ ਤੇ ਕੀ ਨਹੀਂ ਕੀਤਾ।
ਕੀ ਨਾਂ ਕੀ ਤੁਹਾਡੇ ਕਾਕੇ ਦਾ, ਕਿੰਨੀ ਉਮਰ ਸੀ?
ਉਹਦਾ ਨਾਂ ਗੁਰਪ੍ਰੀਤ ਸਿੰਘ ਜੀ।
ਉਮਰ ਕਿੰਨੀ?
27, 28 ਸਾਲ ਹੈਗੀ ਉਹਦੀ।
ਵਿਆਹ ਹੈ?
ਨਹੀਂ ਜੀ, ਵਿਆਹ ਕੁਆਰਾ ਸੀ ਤੇ ਕੁਆਰਾ ਸੀ ਤੇ ਕੁਆਰਾ ਸੀ ਤੇ ਕੁਆਰਾ ਸੀ ਤੇ ਕੁਆਰਾ ਸੀ।
ਬੰਦ ਕਰ ਦੋ।
ਚਲੋ।
ਤੇ ਹੁਣ ਤੁਹਾਡੇ ਕੋਲ ਡੈਥ ਹੋ ਗਈ ਹੈ?
ਹਾਂਜੀ, ਡੈਥ ਹੋ ਗਈ ਆ ਜੀ।
ਕੀ ਕਿਹਾ ਡਾਕਟਰ ਨੇ?
ਡਾਕਟਰਾਂ ਨੇ ਕੁਝ ਨਹੀਂ ਕਿਹਾ ਸਾਨੂੰ, ਆਂਦੇ ਤੇ ਰੌਲਾ ਪਾ ਪਾ ਕੇ ਉਹਨਾਂ ਦਿੱਤੇ ਲਾਸ਼ਾਂ ਸਾਨੂੰ ਉਸ ਤਰ੍ਹਾਂ ਹੀ ਦਿੱਤੀ ਗਈ।
ਕਿਹੜੇ ਦਿਨ ਹਸਪਤਾਲ ਰਿਹਾ ਮੁੰਡਾ ਤੁਹਾਡਾ?
12 ਕੁ ਵਜੇ ਦਾਖਲ ਕਰਾਇਆ ਵਾ ਤੇ ਅਗਲੇ 12, 1-2 ਵਜੇ ਦਿੱਤਾ ਸਾਨੂੰ।
ਕੀ ਤੁਹਾਡੇ ਬੱਚੇ ਦੀ ਕਹਿੰਦੇ ਖੋਪੜੀ ਅਲੱਗ ਕਰਕੇ ਦੇਤੀ ਉਹਨਾਂ, ਕੀ ਉਹ?
ਹਾਂਜੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ। ਖੋਪੜੀ ਸਾਨੀ ਰਾਤ 10 ਵਜੇ ਸਰ ਜੀ ਵੇਖੀ ਆ। ਅਸੀਂ 10 ਵਜੇ ਰਾਤ ਨੂੰ ਵੇਖੀ ਆ। ਵੇਖੀ ਤੇ ਅਸੀਂ ਕੀ, ਅਸੀਂ ਆਖਿਆ ਨਾੜੀ ਨੂੜੀ ਕੱਟ ਕੇ ਦਿੱਤੀ ਇਹਨਾਂ ਨੇ, ਤੇ ਨਾੜੀ ਨੂੜੀ ਕੱਟ ਕੇ ਦਿੱਤੀ ਇਹਨਾਂ ਨੇ ਕੋਈ।
ਤੁਹਾਨੂੰ ਦੱਸਿਆ ਨਹੀਂ ਉਹਨਾਂ ਵੀ ਕੀ ਡੈਥ ਕਿੱਦਾਂ ਹੋਈ ਹੈ, ਕੀ ਉਹ ਕਿਉਂ ਹੋਈ ਹੈ?
ਨਹੀਂ ਜੀ ਸਰ ਜੀ, ਸਾਨੂੰ ਨਹੀਂ ਕੋਈ ਦੱਸਿਆ ਉਹਨਾਂ ਨੇ। ਕੋਈ ਨਹੀਂ ਮੇਰੇ ਮੱਥੇ ਲੱਗਾ ਕੋਈ ਵੀ, ਤੇ ਕੋਈ ਮੇਰੇ ਮੱਥੇ
ਤੁਹਾਨੂੰ ਕੋਈ ਤੁਹਾਡੇ ਸਾਈਨ ਸੂਨ ਕਰਾਏ ਕੋਈ?
ਨਹੀਂ ਜੀ, ਮੇਰੇ ਸਾਈਨ ਨਹੀਂ ਕੋਈ ਵੀ ਕਰਾਏ ਉਹਨਾਂ ਨੇ।
ਅੱਛਾ।
ਤੇ ਮੇਰੇ ਸਾਈਨ ਨਹੀਂ ਜੋ ਕੋਈ ਵੀ ਕਰਾਏ ਉਹਨਾਂ ਨੇ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂਜੀ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਵਾ ਮੇਰੇ ਬਾਰੇ।
ਜੇ ਇਨਸਾਫ ਨਾ ਮਿਲਿਆ ਤਾਂ?
ਫਿਰ ਮੈਂ ਕੀ ਕਹਿ ਸਕਦਾ ਹੁਣ?
ਕੀ ਮੰਗ ਕਰਦੇ ਤੁਸੀਂ?
ਇਹ ਸਰ ਜੀ, ਮੰਗ ਅਸੀਂ ਇਨਸਾਫ ਮੰਗਦੇ ਸਰ ਜੀ।
ਜੇ ਇਨਸਾਫ ਨਾ ਮਿਲਿਆ ਫਿਰ?
ਇਨਸਾਫ ਨਾ ਮਿਲਿਆ, ਅਸੀਂ ਧਰਨਾ ਲਾਵਾਂਗੇ, ਧਰਨਾ ਲਾਵਾਂਗੇ ਹਸਪਤਾਲ ਦੇ ਅਗਾੜੀ। ਸਾਰਾ ਪਰਿਵਾਰ ਹੀ ਲੈ ਕੇ ਬਵਾਂਗੇ ਸਾਰੇ, ਸਾਰਾ ਪਰਿਵਾਰ ਲੈ ਕੇ ਬਵਾਂਗੇ ਅਸੀਂ ਆਪਦੇ।
ਜੀ, ਮੇਰਾ ਨਾਮ
ਤੇ ਵੀਰ, ਕੀ ਨਾਮ ਆਪਣਾ?
ਗੁਰਦੇਵ ਸਿੰਘ ਜੀ।
ਕੀ ਗੱਲ ਕੀ ਸਾਰੀ ਹੋਈ ਹੈ?
ਗੱਲ ਇਹ ਹੋਈ ਕਿ ਸਾਡੇ ਨਾ ਬੱਚਾ ਸੀਗਾ, ਉਹਨੂੰ ਹੋ ਗਿਆ ਸੀ ਬ੍ਰੇਨ ਅਟੈਕ 12, 1 ਵਜੇ ਦੇ ਕਰੀਬ। ਤੇ ਅਸੀਂ ਇੱਥੋਂ ਖੜਿਆ ਸੀ ਗੁਰੂ ਨਾਨਕ ਦੇਵ ਹਸਪੀਟਲ, ਜਿਹੜਾ ਬਾਬਿਆਂ ਦਾ ਕਹਿੰਦੇ ਆ। ਉੱਥੇ ਜਾ ਕੇ ਤੇ ਉਹਨਾਂ ਨੇ ਪਹਿਲਾਂ ਜਾਂਦਿਆਂ ਸਾਰ ਹੀ ਕਿਹਾ ਕਿ ਸਾਨੂੰ ਪੈਸੇ ਦਿਓ ਪਹਿਲਾਂ, ਫਿਰ ਇਹਦਾ ਆਪਰੇਸ਼ਨ ਹੋਣਾ। ਫਿਰ ਉਹਨਾਂ ਨੇ ਆਪਰੇਸ਼ਨ ਕਰਕੇ ਤੇ ਇਹਨਾਂ ਨੂੰ ਕਹਿੰਦੇ ਕਿ ਘਰ ਵਾਲਿਆਂ ਨੂੰ ਕਿ 72 ਘੰਟੇ ਬਾਅਦ ਇਹਨੂੰ ਆਉਣੀ ਹੋਸ਼। ਤੇ ਜਦੋਂ ਇਹ ਜਾਂਦੇ ਸੀ ਉੱਥੇ ਅੰਦਰ, ਤੇ ਇਹਨਾਂ ਨੂੰ ਕਦੀ ਜਾਂਦੇ ਵੀ ਤੁਸੀਂ ਅੰਦਰ ਨਾ ਆਓ, ਬਾਹਰ ਜਾਓ ਇੱਥੋਂ, ਤੁਸੀਂ ਨਾ ਇੱਥੇ ਬਹੋ। ਤੇ ਫਿਰ ਇਹਨਾਂ ਨੇ ਮੈਨੂੰ ਕੀ ਕਿਹਾ ਵੀ ਤੂੰ ਇੱਥੇ ਆ, ਤੇ ਮੈਂ ਗਿਆ ਉੱਥੇ ਤੇ ਮੈਂ ਉਹਨੂੰ ਕਿਹਾ ਜਾ ਕੇ ਗਾਰਡ ਨੂੰ, ਉਹਦੇ ਅਗਾੜੀ ਹੱਥ ਜੋੜੇ ਕਿ ਗਰੀਬ ਆਦਮੀ ਆ ਤੇ ਪਿੰਡ ਚੋਂ ਪੈਸੇ ਇਕੱਠੇ ਕੀਤੇ ਇਹਨਾਂ ਨੇ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ, ਹੋਰ ਪੈਸੇ ਇਹਨਾਂ ਦੇ ਕੋਲ ਹੈ ਨਹੀਂਗੇ। ਤੇ ਜਦੋਂ ਮੈਂ ਅੰਦਰ ਗਿਆ ਤੇ ਮੈਨੂੰ ਕਹਿੰਦੇ ਕਿ ਇਹਨੂੰ ਹੱਥ ਨਾ ਲਾ, ਉਹ ਮੈਡਮਾਂ ਸੀ ਉੱਥੇ। ਤੇ ਮੈਂ ਜਾ ਕੇ ਵੇਖਿਆ ਕਿ ਮੁੰਡੇ ਦੀ ਡੈਥ ਹੋਈ ਸੀ ਉਦੋਂ। ਤੇ ਮੈਂ ਮੈਡਮ ਨੂੰ ਕਿਹਾ ਜਾ ਕੇ ਕਿ ਮੈਡਮ ਜੀ, ਜੇ ਮੁੰਡੇ ਦੀ ਡੈਥ ਹੋ ਗਈ ਸੀ ਤੇ ਤੁਸੀਂ ਉਦੋਂ ਹੀ ਇਹਨਾਂ ਨੂੰ ਕਹਿੰਦੇ, ਤੇ ਤੁਸੀਂ ਹੁਣ ਵੀ ਆਖਣ ਡਏ ਜੋ ਕਿ 25,000 ਰੁਪਈਆ ਦਿਓ, 20,000 ਰੁਪਈਆ ਦਿਓ। ਫਿਰ ਇਹਨਾਂ ਨੇ ਦੱਸਿਆ ਘਰ ਵਾਲਿਆਂ ਨੇ ਕਿ ਆਪਰੇਸ਼ਨ ਤੋਂ ਬਾਅਦ ਵੀ ਇਹਨਾਂ ਨੇ 20,000 ਰੁਪਈਏ ਦੀ ਮੈਡੀਸਨ ਮੰਗਵਾਈ ਆ। ਉਹ ਵੀ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਮੈਡੀਸਨ ਕਿੱਥੇ, ਤੇ ਉਹਦੇ ਕਹਿੰਦੇ ਕਿ ਤੁਹਾਡੇ 215 ਰੁਪਈਏ ਵਧੇ ਆ।
ਡਾਕਟਰ ਨਹੀਂ ਗੇ, ਇਹ ਜਲਾਦ ਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਆਹ ਜਿਹੜੀ ਖੋਪੜੀ ਇਹਨਾਂ ਨੂੰ ਦੇਤੀ ਆ ਜੀ, ਆਹ ਜਿਹੜੀ ਕੱਟ ਕੇ, ਮੰਨ ਲਓ ਗੱਲ ਜੇ ਆਪਰੇਸ਼ਨ ਹੋ ਗਿਆ ਸੀਗਾ ਖੋਪੜੀ ਦਾ, ਆਪਾਂ ਮੰਨਦੇ ਗੱਲ ਵੀ ਹੋ ਗਿਆ ਸੀਗਾ ਆਪਰੇਸ਼ਨ, ਤੇ ਇਹਨੂੰ ਪੈਕ ਕਰਨਾ ਤੇ ਹੁੰਦਾ ਹੀ ਆ ਨਾ। ਉਹਨਾਂ ਨੇ ਇਹਨੂੰ ਪੈਕ ਨਹੀਂ ਕੀਤਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ, ਅਨਪੜ੍ਹ ਇਹ ਲੋਕ ਆ, ਦੱਸਿਆ ਨਹੀਂ ਇਹਨਾਂ ਨੂੰ, ਨਾ ਹੀ ਇਹਨਾਂ ਨੂੰ ਦੱਸਿਆ ਹੋਇਆ ਕਿ ਰੀਜਨ ਕੀ ਆ, ਇਹਦੀ ਡੈਥ ਕਿਉਂ ਹੋਈ ਆ। ਜੇ ਮੈਂ ਪੁੱਛਦਾ ਹਾਂ ਉੱਥੇ ਤੇ ਉਹ ਪਤਾ ਨਹੀਂ ਉਹਨਾਂ ਦੇ ਉਹ ਗਾਰਡ ਜੇ ਸੀ, ਉਹ ਮੇਰੇ ਮਗਰ ਮਗਰ, ਮੇਰੇ ਮਗਰ ਮਗਰ, ਕਦੀ ਮੇਰਾ ਫੋਨ ਫੜਦੇ ਸੀ, ਕਦੀ ਕੁਛ ਤੇ ਕਦੀ ਕੁਛ। ਤੇ ਜੇ ਮੈਂ ਜਾ ਕੇ ਰੌਲਾ ਪਾਇਆ ਪਹਿਲਾਂ ਤੇ ਉਹ ਮੈਡਮ ਕਹਿੰਦੀ ਕਿ ਇਹਨੂੰ ਤੁਸੀਂ 5 ਵਜੇ ਆਇਓ, 5 ਵਜੇ ਤੱਕ ਇਹਨੂੰ ਹੋਸ਼ ਆ ਜਾਣੀ ਆ। ਤੇ ਮੁੜ ਕੇ ਜੇ ਮੈਂ ਰੌਲਾ ਪਾਇਆ ਤੇ ਫਿਰ 15 ਮਿੰਟਾਂ ਦੇ ਵਿੱਚ ਵਿੱਚ ਉਹਨਾਂ ਨੇ ਪਾਈਪਾਂ ਲਾਹ ਕੇ ਕਰਤੀਆਂ ਪਾਸੇ। ਫਿਰ
ਤੁਹਾਨੂੰ ਕੀ ਲੱਗਦਾ ਲਾਪਰਵਾਹੀ ਵਰਤੀ ਗਈ?
ਲਾਪਰਵਾਹੀ ਹੋਈ ਹੈ ਜੀ, ਬਹੁਤ ਜ਼ਿਆਦਾ ਲਾਪਰਵਾਹੀ ਹੋਈ ਆ। ਵੇਖ ਲਓ ਜੀ, ਅਸੀਂ ਤੇ ਮੰਗ ਕਰਦੇ ਕਿ ਇਹਨਾਂ ਨੂੰ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਹੋਰ ਵੀ ਕੋਈ ਉੱਥੇ ਗਰੀਬ ਜਾ ਕੇ ਨਾ ਫਸੇ।
ਮੇਰਾ ਨਾਮ ਕੁਲਵਿੰਦਰ ਸਿੰਘ ਪਿੰਕਾ, ਸਰਪੰਚ ਸਾਬਕਾ ਜੀ, ਮਾਣੋਚਾਹਲ ਕਲਾਂ ਤੋਂ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਪਰਿਵਾਰ ਕੋਲ ਪਹੁੰਚੇ ਦੀ?
ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ। ਜਦੋਂ ਅਸੀਂ ਇਹ ਸਾਰਾ ਕੁਝ ਸੀਨ ਵੇਖਿਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਖੋਪੜੀ ਅਲੱਗ, ਬੜੀ ਅਣਗਹਿਲੀ ਆ ਡਾਕਟਰਾਂ ਦੀ, ਖਾਸ ਕਰਕੇ ਇਹ ਹਸਪੀਟਲ ਦੀ ਤੇ ਬਹੁਤ ਜ਼ਿਆਦੀਆਂ ਗੱਲਾਂ ਪਹਿਲਾਂ ਵੀ ਖਬਰਾਂ ਆ ਚੁੱਕੀਆਂ ਵਾ। ਇਹਦਾ ਕਰਕੇ ਡਾਕਟਰ ਜਿਹੜਾ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ, ਇਹ ਹਸਪਤਾਲ ਬੰਦ ਹੋਣਾ ਚਾਹੀਦਾ ਜੀ, ਕਿਉਂਕਿ ਇਹ ਪਰਿਵਾਰ ਨੇ ਪਿੰਡ ਚੋਂ ਉਗਰਾਹੀ ਕਰਕੇ ਪੈਸੇ ਦਿੰਦੇ ਰਹੇ, ਘਰ ਘਰ ਜਾ ਕੇ ਤਰਲੇ ਕੱਢਦੇ ਰਹੇ ਆ। ਇਹਨਾਂ ਨੇ ਫੇਰ ਪੈਸੇ ਉੱਥੇ 2.5 ਲੱਖ ਦੇ ਤਕਰੀਬਨ ਇਹਨਾਂ ਜਮ੍ਹਾਂ ਕਰਾਇਆ। ਇਹਨਾਂ ਨੂੰ ਆਂਹਦੇ ਰਹੇ ਵੀ ਤੁਹਾਨੂੰ ਅਸੀਂ ਬੱਚਾ ਜਿਹੜਾ 72 ਘੰਟਿਆਂ ਬਾਅਦ ਹੋਸ਼ ਆ ਜਾਣੀ ਆ। ਇਹਨਾਂ ਮੁੜ ਕੇ ਉੱਥੇ ਰੌਲਾ ਪਾਇਆ ਵੀ ਸਾਨੂੰ ਬੱਚਾ ਤੇ ਸਾਡਾ ਮਾੜਾ ਮੋਟਾ ਦਿਖਾਓ। ਜਦੋਂ ਇਹਨਾਂ ਦਾ ਕੋਈ ਰਿਸ਼ਤੇਦਾਰ ਮਾੜਾ ਮੋਟਾ ਪੜ੍ਹਿਆ ਲਿਖਿਆ ਆਇਆ ਤੇ ਉਹ ਰੌਲਾ ਮਾੜਾ ਮੋਟਾ ਪਾਇਆ, ਉਹਨਾਂ ਜਾ ਕੇ ਦਵਾ ਦਵ ਇਹਨਾਂ ਦਾ ਆਧਾਰ ਕਾਰਡ ਫੜਿਆ ਤੇ ਕਹਿ ਤਾ ਵੀ ਤੁਹਾਡਾ ਮੁੰਡੇ ਦੀ ਡੈਥ ਹੋ ਗਈ ਆ।
ਨਹੀਂ, ਜੇਕਰ 72 ਘੰਟਿਆਂ ਦਾ ਟਾਈਮ ਦਿੰਦੇ ਸੀ, ਫਿਰ ਖੋਪੜੀ ਅਲੱਗ ਆ?
ਖੋਪੜੀ ਅਲੱਗ ਜੀ, ਸਾਰਾ ਕੁਝ। ਉਹ ਤੇ ਮੁੜ ਕੇ ਉਸੇ ਵੇਲੇ ਜਦੋਂ ਰੌਲਾ ਪਿਆ ਤੇ ਇਹਨਾਂ ਨੂੰ ਕਿਹਾ ਵੀ ਨਹੀਂ ਨਹੀਂ, ਮੁੰਡਾ ਤੁਹਾਡਾ ਡੈੱਡ ਹੋ ਗਿਆ, ਤੁਸੀਂ ਮੁੰਡੇ ਨੂੰ ਤੁਹਾਨੂੰ ਦੇ ਦਿੰਦੇ ਹੋਣੇ ਹੀ। ਇਹਨਾਂ ਨੂੰ ਕਿਹਾ ਸ਼ਾਮ ਨੂੰ ਤੁਹਾਨੂੰ ਦਵਾਂਗੇ। ਇਹਨਾਂ ਰੌਲਾ ਪਾਇਆ ਮੁੜ ਕੇ ਬਾਅਦ ਦੇ ਵਿੱਚ ਇਹਨਾਂ ਨੂੰ ਉਸੇ ਵੇਲੇ ਖੋਪੜੀ ਤੇ ਨਾ ਵੇਖੀ ਨਹੀਂ। ਖੋਪੜੀ ਦੇ ਇੱਥੇ ਆਣ ਕੇ ਜਦੋਂ ਇਹਨਾਂ ਨੇ ਘਰੇ ਰਾਤ ਇੱਥੇ ਸੁੱਤੇ ਆ, ਸਾਰਾ ਕੁਝ ਜੀਆ ਜੰਤ ਰੌਲਾ ਪਾਉਂਦਾ ਤੇ ਇੱਕ ਨੇ ਵੇਖੀ ਵੀ ਆਹ ਕੀ ਚੀਜ਼ ਆ ਨਾਲ, ਉਹ ਵੇਖਿਆ ਸਾਰਾ ਕੁਝ ਤੇ ਵੇਖਿਆ ਨਾ ਕੱਢ ਕੇ ਤੇ ਖੋਪੜੀ ਲੱਗ ਗਿਆ ਜੀ। ਵੇਖੋ ਜੀ, ਇਹ ਕਿੱਡਾ ਗਰੀਬਾਂ ਨਾਲ ਧੱਕਾ ਜੀ। ਇਹ ਕੋਈ ਫਿਰ ਐਸਸੀ ਭਾਈਚਾਰਾ ਕਰਕੇ ਇਹ ਸਾਰਾ ਕੁਝ ਹੋਇਆ ਜੀ। ਕੋਈ ਉਹੋ ਜਿਹਾ ਹੁੰਦਾ ਤੇ ਫਿਰ ਇਹਨੇ ਧੌਣ ਨੱਪਦਾ ਤੇ ਫਿਰ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਜਾਂਦਾ?
ਇਸ ਸੰਬੰਧੀ ਉਹਦੀ ਪ੍ਰਸ਼ਾਸਨ ਨੂੰ ਕੋਈ ਗੱਲ ਦੱਸਿਆ ਵੀ ਰਿਪੋਰਟ ਲਿਖਾਈ ਹੈ ਕੋਈ?
ਨਹੀਂ ਜੀ, ਹੁਣ ਅਸੀਂ ਰਿਪੋਰਟ ਲਿਖਾਉਣ ਚੱਲੇ ਆਂ, ਅਸੀਂ ਸਾਰਾ ਕੁਝ ਕਰਾਂਗੇ। ਜੇ ਸਾਨੂੰ ਇਹ ਲਾਸ਼ ਖੜ ਕੇ ਰੋਡ ਤੇ ਬਹਿਣਾ ਪਿਆ, ਹਸਪਤਾਲ ਦੇ ਵਿੱਚ ਬਹਿਣਾ ਪਿਆ, ਸਾਹਮਣੇ ਅਸੀਂ ਸਾਰਾ ਪਿੰਡ ਇਹਨਾਂ ਦੇ ਨਾਲ ਆ, ਬਵਾਂਗੇ, ਕਿਉਂਕਿ ਅਸੀਂ ਇਹਨਾਂ ਨੂੰ ਪਾਈਆ ਪਾਈਆ ਉਗਰਾਹੀ ਕਰਕੇ ਸਾਰੇ ਨਗਰ ਨੇ ਦਿੱਤੇ ਵੀ ਮੁੰਡਾ ਬਹੁਤ ਵਧੀਆ ਸੀ ਪਿੰਡ ਵਾਸਤੇ, ਕਦੀ ਮੁੰਡਾ ਨਸ਼ਾ ਨਹੀਂ ਸੀ ਕਰਦਾ ਜੀ। ਉਹ ਤੇ 24-25 ਸਾਲਾਂ ਦਾ ਮੁੰਡਾ ਸੀ, ਹਾਲੀ ਵਿਆਹੁਣ ਵਾਲਾ ਸੀ। ਤੇ ਘਰ ਤੇ ਤੁਸੀਂ ਵੇਖ ਹੀ ਲਿਆ ਬੱਚੇ ਦਾ ਵੀ ਕਿਸ ਤਰ੍ਹਾਂ ਦਾ ਘਰ ਆ, ਵੀ ਆਪਦਾ ਟਾਈਮ ਪਾਸ ਕਰਦੇ ਸੀ ਜੀ।
ਇਹਦਾ ਫਿਰ ਸੰਸਕਾਰ ਫਿਰ ਕਿੱਦਾਂ?
ਸੰਸਕਾਰ ਨਹੀਂ ਕਰਾਂਗੇ ਜੀ, ਜਿੰਨਾ ਚਿਰ ਤੱਕ ਡਾਕਟਰ ਦੇ ਉੱਤੇ ਕਾਰਵਾਈ ਨਹੀਂ ਨਾ ਹੁੰਦੀ, ਉਹ ਸੰਸਕਾਰ ਨਹੀਂ ਕਰਾਂਗੇ ਜੀ।
ਹਾਂਜੀ, ਮੇਰਾ ਨਾਮ ਡਾਕਟਰ ਰਮਨ ਹੈਗਾ ਜੀ।
ਬਤੌਰ?
ਮੈਂ ਬਤੌਰ ਕੰਸਲਟੈਂਟ ਨਿਊਰੋਸਰਜਨ ਇਸ ਹਸਪੀਟਲ ਵਿੱਚ ਕੰਮ ਕਰਦਾ ਹਾਂ।
ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਪੇਸ਼ੈਂਟ ਆਇਆ ਸੀ ਗੁਰਪ੍ਰੀਤ ਸਿੰਘ, ਸਨ ਆਫ ਬਲਜੀਤ ਸਿੰਘ, ਵਾਸੀ ਮਾਨੋ ਚੱਕ।
ਹਾਂਜੀ, ਹਾਂਜੀ।
ਕੀ ਉਹਦੀ ਡੈਥ ਹੋਈ ਤੇ ਕੀ ਸਰ ਉਹਦਾ ਹੈਗਾ ਜੀ?
ਦੇਖੋ, ਜੇ ਸੌਖੀ ਭਾਸ਼ਾ 'ਚ ਮੈਂ ਸਮਝਾਣਾ ਸਕਾਂ ਨਾ, ਜੇ ਸਾਰੇ ਲੋਕੀ ਜੋ ਸਮਝ ਸਕਣ, ਦਿਮਾਗ ਦੇ ਵਿੱਚ ਕਈ ਤਰ੍ਹਾਂ ਦੀਆਂ ਖੂਨ ਦੀਆਂ ਨਸਾਂ ਹੁੰਦੀਆਂ ਨਾ, ਛੋਟੀਆਂ ਛੋਟੀਆਂ ਨਸਾਂ ਵੀ ਹੁੰਦੀਆਂ, ਤੇ ਇੱਕ ਸਭ ਤੋਂ ਮੋਟੀ ਜਿਹੜੀ ਖੂਨ ਵਾਲੀ ਨਸ ਹੁੰਦੀ ਹੈ, ਉਹਦੀ ਉਹ ਫਟ ਗਈ ਸੀਗੀ, ਹਨਾ। ਵੱਡੀ ਵਾਲੀ ਜਿਹੜੀ ਐਡੀ ਮੋਟੀ ਖੂਨ ਦੀ ਨਸ ਹੁੰਦੀ, ਉਹ ਦਿਮਾਗ ਦੀ ਉਹਦੀ ਨਸ ਫਟ ਕੇ ਉਹ ਦਿਮਾਗ ਦੇ ਅੰਦਰ ਖੂਨ ਦਾ ਕਲੌਟ ਬਣ ਗਿਆ ਸੀਗਾ। ਤੇ ਉਹ ਕਲੌਟ ਇਸ ਤਰ੍ਹਾਂ ਨਹੀਂ ਸੀਗਾ ਕਿ ਉਹ ਦਿਮਾਗ ਦੇ ਬਾਹਰ ਬਾਹਰ ਹੀ ਪਿਆ, ਜਿੱਦਾਂ ਸੇਬ ਹੁੰਦਾ ਉਹਦੇ ਬੀਜ ਕਿੱਦਾਂ ਹੁੰਦੇ ਆ, ਦਿਮਾਗ ਦੇ ਗੱਭੇ ਪਏ ਹੁੰਦੇ ਆ, ਇਸ ਤਰ੍ਹਾਂ ਸੈਂਟਰ ਦੇ ਵਿੱਚ ਉਹਦੇ ਦਿਮਾਗ ਦੇ ਅੰਦਰ ਜਾ ਕੇ ਉਹ ਖੂਨ ਦੀ ਨਸ ਫਟੀ ਸੀ ਤੇ ਉੱਥੇ ਖੂਨ ਦਾ ਕਲੌਟ ਸੀਗਾ ਉਹ।
ਉਸ ਤੋਂ ਬਾਅਦ?
ਉਸ ਦਾ ਫਿਰ ਅਸੀਂ ਆਪਰੇਸ਼ਨ ਕੀਤਾ। ਪਹਿਲਾਂ ਹੀ ਜਦੋਂ ਆਇਆ ਉਸ ਟਾਈਮ ਤੋਂ ਉਹਦੀ ਹਾਲਤ ਬਹੁਤ ਸੀਰੀਅਸ ਸੀਗੀ, ਤੋਂ ਬਿਨਾਂ ਟਾਈਮ ਗਵਾਏ ਅਸੀਂ ਉਸੇ ਵੇਲੇ ਉਹਦਾ ਆਪਰੇਸ਼ਨ ਕੀਤਾ। ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕੀਤੀ, ਪਰ ਅੱਗੇ ਰੱਬ ਦੀ ਮਰਜ਼ੀ ਹੈਗੀ, ਉਹ ਵਿਚਾਰਾ ਨਹੀਂ ਬਚ ਪਾਇਆ।
ਹੁਣ ਪਰਿਵਾਰ ਵਾਲੇ ਇਹ ਆਰੋਪ ਲਗਾਉਂਦੇ ਆ ਵੀ ਡਾਕਟਰ ਸਾਹਿਬ ਦੀ ਅਣਗਹਿਲੀ ਕਰਕੇ ਸਾਡੇ ਜਿਹੜਾ ਪੇਸ਼ੈਂਟ ਦੀ ਡੈਥ ਹੋਈ ਆ, ਤੇ ਇੱਕ ਉਹ ਉਹਨਾਂ ਨੇ ਕੋਈ ਖੋਪੜੀ ਦਾ ਕੋਈ ਚੀਜ਼ ਦਿਖਾਉਂਦੇ ਵੀ ਇਹ ਵਿੱਚੋਂ ਕੱਢਿਆ ਸੀ ਜਾਂ ਇਹ ਵਿੱਚ ਪਾਇਆ ਨਹੀਂ ਗਿਆ, ਉਹਦੇ ਕਰਕੇ ਡੈਥ ਹੋਈ ਆ। ਇਹਦੇ ਬਾਰੇ ਥੋੜਾ ਕੋਈ।
ਜੇ ਹਰ ਚੀਜ਼ ਦਾ ਡਾਕਟਰ ਤੋਂ ਇਲਾਵਾ ਲੋਕਾਂ ਨੂੰ ਪਤਾ ਹੋਵੇ ਵੀ ਕਿੱਦਾਂ ਆਪਰੇਸ਼ਨ ਕਰਨਾ, ਤੇ ਸਾਰੇ ਡਾਕਟਰ ਹੀ ਨਾ ਬਣ ਜਾਣ।
ਜੀ, ਬਿਲਕੁਲ।
ਹਨਾ, ਜਦੋਂ ਆਪਰੇਸ਼ਨ ਕਰਨਾ ਹੁੰਦਾ ਹੈ ਤਾਂ ਇਹ ਸਾਡੀ ਹੱਡੀ ਹੈ, ਹੱਡੀ ਦੇ ਨੀਚੇ ਬ੍ਰੇਨ ਹੈ, ਬ੍ਰੇਨ ਦੇ ਵਿੱਚ ਖੂਨ ਹੈ। ਜੇ ਹੱਡੀ ਹੀ ਨਹੀਂ ਨਿਕਾਲਾਂਗੇ ਤਾਂ ਉੱਥੇ ਤੱਕ ਪਹੁੰਚਾਂਗੇ ਕਿੱਦਾਂ?
ਠੀਕ ਹੈ।
ਹਨਾ, ਲੋਕ ਜਿਸ ਤਰ੍ਹਾਂ ਉਹ ਗੱਲਾਂ ਕਰਦੇ ਹੈਗੇ, ਏਦਾਂ ਨਹੀਂ ਹੁੰਦਾ ਹੈਗਾ।
ਠੀਕ ਹੈ।
ਜਦੋਂ ਆਪਾਂ ਪੜ੍ਹਾਈ ਕਰਾਂਗੇ, ਕੁਝ ਦੇਖਾਂਗੇ, ਫਿਰ ਹੀ ਪਤਾ ਚੱਲਦਾ ਹੈਗਾ ਕਿ ਆਪਰੇਸ਼ਨ ਕਿੱਦਾਂ ਕੀਤਾ ਜਾਂਦਾ ਹੈਗਾ। ਹੱਡੀ ਨੂੰ ਨਿਕਾਲਾਂਗੇ ਹੀ ਨਹੀਂ ਤਾਂ ਅੱਗੇ ਆਪਰੇਸ਼ਨ ਕਿੱਦਾਂ ਕਰਨ ਜਾਣਾ ਹੈ?
ਅੱਛਾ ਜੀ।
ਹਨਾ, ਜਦੋਂ ਅੰਦਰ ਖੂਨ ਪੈਂਦਾ, ਦਿਮਾਗ 'ਚ ਪ੍ਰੈਸ਼ਰ ਬਹੁਤ ਵੱਧ ਜਾਂਦਾ ਹੈ। ਦਿਮਾਗ ਏਦਾਂ ਹੁੰਦਾ ਜਿੱਦਾਂ ਪ੍ਰੈਸ਼ਰ ਕੁੱਕਰ ਹੁੰਦਾ ਹੈ। ਹੁਣ ਜਦੋਂ ਚਮੜੀ ਦੇ ਥੱਲੇ ਬਲੀਡਿੰਗ ਹੋਏਗੀ, ਚਮੜੀ ਕੀ ਕਰਦੀ? ਚਮੜੀ ਫੈਲ ਜਾਂਦੀ ਹੈ। ਹੁਣ ਜੇ ਹੱਡੀ ਦੇ ਥੱਲੇ ਖੂਨ ਹੋਏਗਾ, ਹੱਡੀ ਥੋੜ੍ਹਾ ਨਾ ਫੈਲੇਗੀ। ਤਾਂ ਹੱਡੀ ਨੂੰ ਹਟਾਉਣਾ ਪੈਂਦਾ ਤਾਂ ਕਿ ਅੰਦਰ ਪ੍ਰੈਸ਼ਰ ਘੱਟ ਕੀਤਾ ਜਾਵੇ।
ਠੀਕ ਹੈ।
ਤਾਂ ਇਸ ਕਰਕੇ ਹੱਡੀ ਨਿਕਾਲਣੀ ਜ਼ਰੂਰੀ ਹੁੰਦੀ ਹੈ। ਠੀਕ ਹੈ, ਮੇਰੇ ਨਾਲ ਬਿਨਾਂ ਗੱਲ ਕੀਤੇ ਜਾ ਕੇ ਕੁਝ ਵੀ ਬੋਲਣ ਲੱਗ ਪਓਗੇ, ਏਦਾਂ ਨਹੀਂ ਹੁੰਦਾ ਹੈਗਾ। ਆ ਕੇ ਮੇਰੇ ਨਾਲ ਗੱਲ ਕਰੋ, ਮੈਨੂੰ ਪੁੱਛੋ ਹੋਇਆ ਕੀ ਸੀ, ਕੀ ਆਪਰੇਸ਼ਨ ਕੀਤਾ ਕਿ ਫਿਰ ਹੀ ਪਤਾ ਚੱਲੇਗਾ।
ਤੇ ਜਿਹੜੀ ਫਿਰ ਜਦੋਂ ਹੱਡੀ ਬਾਹਰ ਕੱਢਦੇ ਆ ਆਪਾਂ, ਜਦੋਂ ਉਹ ਬੋਡੀ 'ਚ ਪਾਉਂਦੇ ਆ ਫਿਰ ਕਿ ਜਾਂ ਲੋੜ ਹੀ ਪੈਂਦੀ ਉਹਦੀ?
ਜਦੋਂ ਪੇਸ਼ੈਂਟ ਠੀਕ ਹੋ ਜਾਂਦਾ ਹੈ, 3-4 ਮਹੀਨੇ ਬਾਅਦ ਪਾਈਦੀ ਹੈ ਉਹ।
ਅੱਛਾ, ਬਾਅਦ 'ਚ ਪਾਈ।
ਹਾਂ।
ਤੇ ਜੋ ਡੈਥ ਹੋ ਗਈ ਫਿਰ ਉਹ ਫਿਰ ਨਾਲ ਦੇ ਦਿੱਤੀ ਉਹਦੀ?
ਹਾਂ, ਉਹ ਲੈ ਗਏ ਸੀਗੇ ਸਾਡੇ ਕੋਲ ਆ ਕੇ।
ਉਹਨਾਂ ਦਾ ਸਰ ਇੱਕ ਇਲਜ਼ਾਮ ਹੈ ਕਿ ਡੈਥ ਤੋਂ ਬਾਅਦ ਡਾਕਟਰ ਵੱਲੋਂ ਦਵਾਈਆਂ ਮੰਗਾਈਆਂ ਗਈਆਂ ਔਰ ਉਹਨਾਂ ਨੂੰ ਕਿਹਾ ਗਿਆ ਕਿ 72 ਘੰਟੇ ਤੱਕ ਇਹਨੂੰ, ਤੁਹਾਡੇ ਮਰੀਜ਼ ਨੂੰ ਹੋਸ਼ ਆ ਜਾਣੀ, ਜਦ ਕਿ ਉਹਦੀ ਡੈਥ ਹੋ ਚੁੱਕੀ।
ਨਹੀਂ, ਇਦਾਂ ਦਾ ਕਿਸੇ ਨੇ ਨਹੀਂ ਕਿਹਾ। ਮੇਰੇ ਨਾਲ ਉਹਨਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਹੋਈ। ਮੈਨੂੰ ਨਹੀਂ ਪਤਾ ਕਿਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਹੈ।
ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਰੌਲਾ ਪਾਇਆ, ਫਿਰ ਸਾਨੂੰ ਜਿਹੜਾ ਹੈ ਮਰੀਜ਼ ਜਲਦੀ ਤੋਂ ਜਲਦੀ ਸੌਂਪ ਦਿੱਤਾ ਔਰ ਸਾਡੇ ਜਿਹੜੇ ਸਾਈਨ ਕਰਵਾਉਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਸਾਈਨ ਕਰ ਦਿਓ, ਤੁਹਾਡੇ ਮਰੀਜ਼ ਦੀ ਡੈਥ ਹੋ ਚੁੱਕੀ ਹੈ।
ਮੈਨੂੰ ਇਸ ਦੇ ਬਾਰੇ ਕੋਈ ਨੌਲੇਜ ਨਹੀਂ।
ਫਿਰ ਇਹ ਜਿਹੜੇ ਆਰੋਪ ਲਗਾਏ ਗਏ?
ਇਹ ਮੈਨੂੰ ਤੁਸੀਂ ਅੱਜ ਆ ਕੇ ਦੱਸ ਰਹੇ ਹੋ ਕਿ ਕੁਛ ਏਦਾਂ ਦੀ ਗੱਲ ਹੋਈ। ਪੇਸ਼ੈਂਟ ਦੇ ਅਟੈਂਡੈਂਟ ਤਾਂ ਮਿਲੇ ਵੀ ਨਹੀਂ ਉਸ ਦਿਨ ਦੇ ਮੈਨੂੰ ਆ ਕੇ।